ਗੁਨ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀ ਨਾ ਕਹੋ ਨਾਨਕ ਹਰ ਪਜ ਮਨਾ ਚਹਿ ਬਿਦ ਜਲ ਕੋ ਮੀਨ ਵਿਖੇ ਅਨ ਸਿਓ ਕਾਹੇ ਰਚਿਓ ਮਿਮਖ ਨਾ ਹੋਏ ਉਦਾਸ ਕਹੋ ਨਾਨਕ ਪਜ ਹਰ ਮਨਾ ਪਰ ਨਾ ਜਮ ਕੀ ਫਾਸ जरातन जीत कहो नानक पज हर औद जात है बीत विरुद्ध पयो नहीं पाल पहुचो कहो नानक नर बे पज तन अन्तारा